ਚੱਲੀ ਹੋਈ ਹੈ ਸਿਰਫ ਤੀਹ ਹਜ਼ਾਰ ਕਿਲੋਮੀਟਰ।
ਹੂੰ
ਇਹਦੇ ਵਿੱਚ ਅਲੋਏ ਤੁਸੀਂ ਦੇਖੋ ਏਜੰਸੀ ਤੋਂ ਪਏ ਹੋਏ ਆ, ਸਾਢੇ ਚਾਰ ਲੱਖ ਦੇ ਇਕੱਲੇ ਵੀਲ ਪਾਏ ਹੋਏ ਆ ਗੱਡੀ 'ਚ। ਹਾਂਜੀ, ਬਿਲਕੁਲ ਸਾਫ਼ ਹੈ, ਕਿੱਟ ਓਰੀਜਨਲ ਲੱਗੀ ਹੈ ਟੋਇਟਾ ਤੋਂ ਸੱਤ ਲੱਖ ਰੁਪਏ ਦੀ।
ਹੂੰ ਤੇ ਗੱਡੀ ਸਾਫ਼ ਬਹੁਤ ਪਈ ਆ।
ਇਹ ਲੱਖ ਡੇਢ ਲੱਖ ਵਾਲੀ ਕਿੱਟ ਨਹੀਂ ਹੈਗੀ।
ਅੱਛਾ,
ਏਜੰਸੀ ਸਿਸਟਮ ਸਿਸਟਮ ਹੀ ਹੈ ਕਿ ਜਿਹੜਾ ਘੱਟੋ ਘੱਟ ਹੈਗਾ ਪੰਜ ਤੋਂ ਛੇ ਲੱਖ ਦਾ ਸਿਸਟਮ ਹੈ ਇਹਦੇ 'ਚ।
ਬੱਲੇ ਬੱਲੇ ਬੱਲੇ, ਕਰੋੜ ਸਾਂਭ ਕੇ ਰੱਖੋ, ਉਹਨੂੰ ਕਿਸੇ ਹੋਰ ਕੰਮ ਤੇ ਲਾਓ।
ਹਾਂ, ਇਹ ਗੱਡੀ, ਹਾਂ, ਇਹ ਗੱਡੀ ਹੈਗੀ ਹੈ ਜੀ ਦੋ ਹਜ਼ਾਰ ਤੇਰਾਂ ਮਾਡਲ, ਮੈਨੂਅਲ ਫੋਰ ਬਾਈ ਫੋਰ, ਇਹ ਸਾਢੇ ਸੱਤ ਲੱਖ ਦੀ ਰੇਂਜ 'ਚ ਹੈ।
ਤੇ ਇਹ ਕਿੰਨੇ ਕੁ ਪੈਸਿਆਂ ਦੀ ਹੈ ਬਾਈ? ਭਾਈ ਜੇ ਕਿਸੇ ਨੇ ਲੈ ਕੇ ਦੇਣੀ ਆ ਆਪਦੇ ਬੱਚੇ ਬਾਲ ਬੱਚਿਆਂ ਦੇ।
ਇਹ ਇਹ ਗਿਫਟ ਹੈ ਬਾਈ ਜੀ। ਇਹ ਬਾਈ ਜੀ ਸਵਾ ਛੇ ਲੱਖ ਰੁਪਏ ਦੀ,
ਯਾਰ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ, ਪਹਿਲੀ ਵੀਡੀਓ ਮੌਕੇ ਵੀ, ਹੁਣ ਵੀ ਕਹਿਣਾ ਬਈ ਸਕਾਰਪੀਓ ਨੂੰ ਸਿਰਫ ਇਹਦੀ ਸ਼ੇਪ ਦਾ ਫਰਕ ਆ, ਹੋਰ ਇਹਦਾ ਕੱਖ ਫਰਕ ਨਹੀਂਗਾ।
ਕੋ ਕੱਖ ਫਰਕ ਨਹੀਂ, ਸੇਮ ਸ਼ੇਪ ਬਾਈ, ਫੀਚਰ ਜ਼ਿਆਦਾ ਨੇ।
ਸਗੋਂ ਫੀਚਰ ਜ਼ਿਆਦਾ ਏ। ਇਹ ਅਗਲੇ ਟਾਇਰਾਂ ਤੇ ਚੱਲਦੀ ਹੈ, ਸਕਾਰਪੀਓ ਮਗਰਲੇ ਚੱਲਦੀ ਹੈ, ਰਾਈਡ ਕੰਟਰੋਲ ਇਹਦਾ ਜ਼ਿਆਦਾ ਹੈ।
ਬਿਲਕੁਲ, ਹਾਂਜੀ ਹਾਂਜੀ। ਸਸਪੈਂਸ਼ਨ ਪਈ ਹੋਈ ਹੈ।
ਹੂੰ
ਦਸ ਬਾਰਾਂ ਲੱਖ ਦਾ ਸਿਰਫ ਸਮਾਨ ਸਮਾਨ ਲੱਗਿਆ ਇਸ ਗੱਡੀ ਤੇ, ਤੇ ਸ਼ੌਂਕ ਪੂਰਾ ਕਰਨਾ ਬਾਰਾਂ ਲੱਖ ਦਾ ਸਮਾਨ ਲੱਗਿਆ।
ਹੂੰ
ਜੇ ਸਮਾਨ ਨਾ ਲੱਗਿਆ ਹੁੰਦਾ ਨਾ ਇਸ ਗੱਡੀ ਤੇ, ਤਾਂ ਇਸ ਗੱਡੀ ਦੀ ਵੈਲਿਊ ਪੰਦਰਾਂ ਮਾਡਲ ਦੀ ਚਾਹੀਦੀ ਸੀ ਕੁਝ ਪੰਜ ਤੋਂ ਛੇ ਲੱਖ ਰੁਪਈਆ।
ਹੂੰ ਜੀ ਜੀ।
ਠੀਕ ਹੈ, ਹੁਣ ਇਹ ਤੇ ਇੰਨੀ ਲੋਡਿੰਗ ਵੀ ਲੱਗੀ ਹੈ, ਤਾਂ ਵੀ ਇਹ ਗੱਡੀ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਛੇ ਲੱਖ ਰੁਪਏ ਦੀ।
ਮੰਨ ਲਓ ਮੋਹਾਲੀ ਦੇ ਵਿੱਚ ਗੱਡੀਆਂ ਖੜੀਆਂ, ਗੱਡੀਆਂ ਖੜੀਆਂ, ਗੱਡੀਆਂ ਖੜੀਆਂ, ਤੇ ਗੱਡੀਆਂ ਵੀ ਬਿਲਕੁਲ ਅਨਟੱਚ ਐ ਯਾਰ, ਜਿਵੇਂ ਨਾ ਆਪਾਂ ਕਹਿ ਸਕੀਏ ਵੀ ਹੁਣੇ ਹੀ ਕਢਾ ਕੇ ਲਿਆਂਦੀਆਂ ਇਹੋ ਜਿਹੀਆਂ ਗੱਡੀਆਂ, ਫੋਰਚੂਨਰਾਂ, ਸਾਰੇ ਤਰ੍ਹਾਂ ਦੇ ਮਾਡਲ ਖੜੇ ਆ, ਸਾਰੇ ਤਰ੍ਹਾਂ ਦੇ ਰੰਗ ਖੜੇ ਆ, ਸਾਰੇ ਤਰ੍ਹਾਂ ਦੇ ਰੇਟ ਖੜੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਸੱਜਣੋ, ਜੋ ਰੇਟ ਇੱਥੇ ਮਿਲਣ ਲੱਗਿਆ ਇਸ ਵਕਤ, ਤੁਹਾਡੇ ਅਗਲੇ ਦੋ ਮਿੰਟ ਦੀ ਵੀਡੀਓ ਦੇ ਵਿੱਚ ਜੋ ਰੇਟ ਮਿਲਣ ਲੱਗਿਆ ਨਾ ਤੁਹਾਨੂੰ, ਜਿਸ ਤਰ੍ਹਾਂ ਦੀਆਂ ਗੱਡੀਆਂ ਦੇ ਰੇਟ ਮਿਲਣ ਲੱਗਿਆ, ਉਹ ਤੁਸੀਂ ਸੁਣ ਕੇ ਸੱਜਣੋ ਆਨੰਦ ਆ ਜਾਣਾ ਤੁਹਾਨੂੰ, ਆ ਜਾਣਾ ਸਵਾਦ। ਆਪਾਂ ਖੜੇ ਆ ਸੱਜਣੋ ਮੋਹਾਲੀ ਦੇ ਵਿੱਚ ਜੂ ਬਾਕਸ ਵਾਲਿਆਂ ਦੇ। ਆਜੋ ਮਿਲਦੇ ਆ ਗੁਰਸਾਗਰ ਨੂੰ। ਸਭ ਤੋਂ ਪਹਿਲਾਂ ਆਪਾਂ ਮਗਰਲੇ ਪਾਸੇ ਤੋਂ ਸ਼ੁਰੂ ਕਰਦੇ ਆਂ ਤੇ ਇੱਕ ਸਭ ਤੋਂ ਘੈਂਟ ਗੱਡੀ ਦਾ ਸਭ ਤੋਂ ਘੈਂਟ ਸਰਪ੍ਰਾਈਜ਼ ਰੇਟ ਦੇਣਾ। ਆਜੋ ਕਰਦੇ ਆਂ ਗੱਲ। ਲੈ ਵੀ ਗੁਰਸਾਗਰ, ਅੱਜ ਤੇਰੀ ਕਲੈਕਸ਼ਨ ਆ ਜਿਹੜੀ ਉਹ ਰੂਹ ਨੂੰ ਐ ਆਨੰਦ ਦਿੰਦੀ ਆ, ਸਵਾਦ ਦਿੰਦੀ ਆ ਵੀ ਸੱਜਣਾ।
thank you ਬਾਈ ਜੀ, ਪਹਿਲਾਂ ਤਾਂ ਮੋਸਟ welcome ਬਾਈ ਜੀ, ਧੰਨਵਾਦ ਸਾਡੇ ਕੋਲ ਦੁਬਾਰਾ ਗੇੜਾ ਲਾਉਣ ਲਈ। Thank you ਜੀ, thank you so much.
ਤੇ ਇੱਕ ਗੱਲ ਹੋਰ ਆ ਯਾਰ ਬਾਈ, ਤੁਹਾਡੇ ਤੋਂ ਗੱਡੀਆਂ ਲੈ ਕੇ ਜਾਣ ਵਾਲੇ ਲੋਕਾਂ ਨੇ thank you ਬਹੁਤ ਆਖਿਆ ਯਾਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਮੇਰੇ ਹਿਸਾਬ ਨਾਲ ਮੇਰਾ ਚੌਥਾ ਪੰਜਵਾਂ ਗੇੜਾ, ਹਰ ਵਾਰ ਤੁਹਾਨੂੰ ਗੱਡੀਆਂ ਇੱਥੇ ਨਵੀਆਂ ਮਿਲਣਗੀਆਂ, ਹਰ ਗੱਡੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਅੱਗੇ ਮੈਂ ਪਤਾ ਕੀ ਕਰਦਾ ਹੁੰਦਾ, ਅੱਗੇ ਮੈਂ ਨਾ ਵੀਡੀਓ ਨੂੰ ਲੰਬਾ ਕਰਨ ਵਾਸਤੇ, ਲੋਕ ਜ਼ਿਆਦਾ ਦੇਰ ਤੱਕ ਮੇਰੀ ਵੀਡੀਓ ਦੇਖਣ, ਤੇ ਮੈਂ ਬਹੁਤ ਘੈਂਟ ਗੱਡੀਆਂ ਨੂੰ ਵਿਚਾਲੇ ਜੇ ਕਰ ਲੈਣਾ ਉਹਨਾਂ, ਸਿਰੇ ਜੇ ਤੇ ਕਰ ਲੈਣਾ। ਅੱਜ ਆਪਾਂ ਸ਼ੁਰੂ ਤੋਂ ਜਿਹੜੀ ਗੱਡੀ ਕਰਾਂਗੇ ਨਾ, ਸਿਰਾ ਹੀ ਆ, ਤੇ ਵਿਚਾਲੇ ਵੀ ਸਿਰਾ ਤੇ ਐਂਡ we ਸਿਰਾ ਹੀ ਆ।
ਬਿਲਕੁਲ ਜੀ,
ਅੱਜ ਹੁਣ ਕੋਈ ਰਹਿ ਹੀ ਨਹੀਂ ਗਿਆ ਉਹ ਗੱਲ। ਤੇ ਸਭ ਤੋਂ ਪਹਿਲਾਂ ਮੈਨੂੰ ਜਿਹੜੀ ਸਭ ਤੋਂ ਜ਼ਿਆਦਾ ਪਸੰਦ ਆਈ ਗੱਡੀ, ਮੈਂ ਉਸੇ ਦੇ ਰੇਟ ਤੋਂ ਤੇ ਇਸੇ ਦੇ ਮਾਡਲ ਤੇ ਸ਼ੁਰੂ ਕਰੂੰਗਾ। ਇਹਦਾ ਵਿਜ਼ਿਟ ਵੀ ਕਰਾਉਣਾ ਗੱਡੀ ਦਾ ਵਿੱਚ, ਅੰਦਰੋਂ ਵੀ ਦਿਖਾਉਣੀ ਹੈ ਗੱਡੀ।
ਬਿਲਕੁਲ। ਇਹ ਅੰਦਰੋਂ ਵੀ ਦਿਖਾਓ ਇੱਕ ਵਾਰੀ।
ਦੱਸ ਬਾਈ ਇਹਦੇ ਬਾਰੇ
ਇਹ ਬਾਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ।
ਜੀ।
ਨਾਰਮਲੀ ਆਪਾਂ ਨੂੰ ਗੱਡੀਆਂ ਮਿਲਦੀਆਂ E to twenty, ਇਹ ਹੈਗੀ ਹੈ ਤਿੰਨ ਸੌ ਪੰਜਾਹ E three fifty, ਤੇ ਇਹ ਨਵੀਂ ਗੱਡੀ ਹੀ ਅਠਾਰਾਂ ਕੁ ਲੱਖ ਰੁਪਈਆ ਮਹਿੰਗੀ ਹੈ ਦੂਸਰੀ ਨਾਲੋਂ।
ਹੂੰ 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 ਅੱਛਾ,
ਹਾਂਜੀ, ਇਹਦੇ 'ਚ ਏਅਰਮੈਟਿਕ ਸਸਪੈਂਸ਼ਨ ਆ ਜਾਂਦੀ ਹੈ। ਇੱਕ ਮੈਂ
ਇਹਦੀ ਚਾਬੀ ਚੱਕ। ਆਹ ਤੇ ਹਾਂ ਗੁਰਸਾਗਰ, ਇਹਦੇ ਕੀ ਕੀ ਇਹਦੇ ਫੀਚਰ ਆ? ਏਅਰ ਏਅਰਮੈਟਿਕ ਸਸਪੈਂਸ਼ਨ ਹੈ ਇਹਦੀ।
ਇਹਦੀ ਸਸਪੈਂਸ਼ਨ ਏਅਰਮੈਟਿਕ ਹੈ ਤੇ ਮਤਲਬ ਨਾਰਮਲ ਗੱਡੀਆਂ ਜਿਹੜੀਆਂ ਹੁੰਦੀਆਂ ਸਸਪੈਂਸ਼ਨ ਪ੍ਰੀਮੀਅਮ ਕਾਰ, ਉਹਦੇ ਤੋਂ ਵੀ ਪ੍ਰੀਮੀਅਮ ਲੈਵਲ ਆ ਜਾਂਦਾ ਥੋੜਾ ਜਿਹਾ।
ਹੂੰ ਹੂੰ ਅੱਛਾ।
ਫਿਰ ਇਹਦੇ 'ਚ ਇੰਟੀਰੀਅਰ ਵੁਡਨ ਆ ਜਾਂਦਾ, ਠੀਕ ਹੈ।
ਹੂੰ
ਇਹਦੇ 'ਚ ਸਪੀਕਰ ਜਿਹੜੇ ਹੈਗੇ ਆ, ਬ੍ਰੈਮੈਸਟਰ ਦੇ ਸਪੀਕਰ ਆ ਜਾਂਦੇ ਆ ਇਹਦੇ ਵਿੱਚ ਸਪੈਸ਼ਲ।
ਸਪੀਕਰ।
ਇਹ ਆਮ ਗੱਡੀ 'ਚ ਨਹੀਂ ਹੁੰਦੇ, ਜਿਹੜੀ ਦੋ ਸੌ ਵੀਹ ਉਹਦੇ 'ਚ ਨਹੀਂ ਮਿਲਦੇ, ਇਹ ਤਿੰਨ ਸੌ ਪੰਜਾਹ 'ਚ ਹੀ ਹੈ।
ਅੱਛਾ, ਇਹ ਕਿੰਨੇ ਕਿੰਨੇ ਕੁ ਦਾ ਹੋਊਗਾ ਵੈਸੇ ਜੇ?
ਇਹ ਸਿਸਟਮ ਸਿਸਟਮ ਹੀ ਹੈ ਕਿ ਜਿਹੜਾ ਘੱਟੋ ਘੱਟ ਹੈਗਾ ਪੰਜ ਤੋਂ ਛੇ ਲੱਖ ਦਾ ਸਿਸਟਮ ਹੈ ਇਹਦੇ 'ਚ।
ਬੱਲੇ ਬੱਲੇ ਬੱਲੇ, ਇੰਨਾ ਮਹਿੰਗਾ
ਹਾਂ, ਇਹ ਗੱਡੀ ਦੀ ਵੈਲਿਊ ਹੀ ਵੀਹ ਲੱਖ ਰੁਪਈਆ ਉੱਪਰ ਹੈ ਨਾਰਮਲ ਜਿਹੜੀ ਈ ਕਲਾਸ ਆਉਂਦੀ ਹੈ ਜਦੋਂ ਨਵੀਂ ਹੁੰਦੀ ਹੈ।
ਜਦੋਂ ਨਵੀਂ ਹੁੰਦੀ ਆ।
ਹਾਂਜੀ
ਤੇ ਇਹਦੇ ਤਾਂ ਯਾਰ ਨਾ ਮੈਂ ਇੱਕ ਗੱਲ ਦੇਖੀ ਆ, ਇਹਦੇ ਤਾਂ ਜਿੰਨੀਆਂ ਆਮ ਗੱਡੀ ਦੇ ਵਿੱਚ ਫੰਕਸ਼ਨ ਹੁੰਦੇ ਆ ਨਾ, ਉਨੇ ਇਹਦੇ ਤਾਂ ਮਗਰ ਬਾਰੀਆਂ 'ਚ ਫੰਕਸ਼ਨ ਦਿੱਤੇ ਪਏ ਆ।
ਹਾਂਜੀ ਹਾਂ,
ਆਹ ਦੇਖੋ ਯਾਰ ਪ੍ਰੀਤ, ਇਹਦੀ ਤਾਂ ਨਾ,
ਇਹਦੀ ਆ ਆ ਸੀਟ ਵੀ ਪਿੱਛੋਂ ਅੱਗੇ ਪਿੱਛੇ ਹੋ ਜਾਂਦੀ ਹੈ ਉਹ ਬਟਨਾਂ ਤੋਂ, ਤੁਸੀਂ ਦੇਖੋਗੇ।
ਹਾਂ ਬਈ ਮੈਂ ਤਾਂ ਹੈਰਾਨ ਇਸ ਗੱਲ ਤੋਂ। ਆਹ ਦੇਖੀ ਪ੍ਰੀਤ, ਇਹ ਇਹ ਲੈ ਲੈ ਆ ਦੇਖਿਓ,
ਇੱਕ ਚੀਜ਼ ਹੋਰ, ਹਾਂ, ਇਹ ਸ਼ੇਡ ਦਾ ਵੀ ਬਟਨ ਤੇ ਉੱਪਰ ਥੱਲੇ ਹੋ ਰਹੇ ਆ।
ਇਹ ਲੈ ਕਰ ਗੱਲ। ਮਤਲਬ ਇੱਕ ਇੱਕ ਚੀਜ਼, ਇੱਕ ਇੱਕ ਸ਼ੀਟ ਨੂੰ ਇੰਨੇ ਇੰਨੇ ਫੰਕਸ਼ਨ ਦਿੱਤੇ ਪਏ ਆ।
ਫੇਰ ਬਾਈ ਜੀ ਇਹ ਗੱਡੀ ਚੱਲੀ ਹੋਈ ਹੈ ਪਚਾਸੀ ਹਜ਼ਾਰ ਕਿਲੋਮੀਟਰ, ਠੀਕ ਹੈ ਜੀ।
ਹਾਂਜੀ।
ਪਰ ਅੱਜ ਤੱਕ ਗੱਡੀ ਦੇ ਬੰਪਰ ਤੋਂ ਇਲਾਵਾ ਕੋਈ ਵੀ ਮੈਟਲ ਪੀਸ ਪੇਂਟ ਨਹੀਂ ਹੈਗਾ ਗੱਡੀ ਦੇ ਵਿੱਚ, ਸਾਰੀ ਓਰੀਜਨਲ ਪੇਂਟ 'ਚ ਹੈ।
ਅੱਛਾ,
ਨਹੀਂ ਤਾਂ ਇੰਨੀ ਪੁਰਾਣੀ ਗੱਡੀ 'ਚ ਇੱਕ ਦੋ ਪੀਸ ਟੱਚਿੰਗ ਹੋ ਜਾਂਦੇ ਆ, ਉਹ ਵੀ ਨਹੀਂ ਹੈਗੇ।
ਤੇ ਤੁਸੀਂ ਦੇਖੋ ਦੋ ਥਾਵਾਂ ਤੋਂ ਇਹਦੀ ਛੱਤ ਖੁੱਲਦੀ ਆ, ਦੋ ਥਾਵਾਂ ਤੋਂ ਇਹਦੀ ਛੱਤ ਖੁੱਲਦੀ ਆ।
ਹਾਂਜੀ,
ਕਿੰਨੇ ਫੀਚਰਾਂ ਨਾਲ ਲੈਸ ਪਈ ਆ।
ਬਿਲਕੁਲ
ਕਿੰਨੇ ਦੀ?
ਪੂਰੀ ਲੋਡਡ ਹੈ। ਅੱਜ ਦੀ ਡੇਟ 'ਚ ਜੇ ਆਪਾਂ ਈ ਕਲਾਸ ਲੈਣ ਜਾਈਏ ਤਿੰਨ ਸੌ ਪੰਜਾਹ ਤਾਂ ਇਹ ਨੱਬੇ ਲੱਖ ਦਾ ਮਾਡਲ ਹੈ ਨਵਾਂ।
ਹੂੰ ਹੂੰ ਅੱਛਾ, ਤੇ ਇਹ ਕਿੰਨੇ ਦੀ ਦੇ ਦੇਂਗੇ ਆਪਾਂ?
ਹਾਂਜੀ, ਇਹ ਬਾਈ ਜੀ ਆਪਾਂ ਗੱਡੀ ਦੇ ਦਾਂਗੇ ਸਾਢੇ ਛੱਬੀ ਲੱਖ ਦੀ।
ਸਾਢੇ ਛੱਬੀ ਲੱਖ ਰੁਪਏ ਦੀ, ਪੰਜ ਲੱਖ ਰੁਪਏ ਦਾ ਵਿੱਚ ਇਹਦੇ ਸਿਸਟਮ ਹੀ ਲੱਗਿਆ ਹੋਇਆ, ਕੱਲਾ ਸਿਸਟਮ।
ਹਾਂਜੀ ਹਾਂਜੀ, ਬਾਕੀ ਰੇਟ ਜਿਹੜਾ ਉਹ ਚਲੋ ਬੈਠ ਕੇ ਆਪਾਂ ਕਰ ਲਾਂਗੇ। ਇਹਦੇ ਜਿਹੜੀ ਐਂਬੀਐਂਟ ਲਾਈਟਿੰਗ ਇਹਦੇ ਢਾਈ ਸੌ ਕਲਰ ਆਉਂਦੇ ਆ, ਢਾਈ ਸੌ ਰੰਗ ਬਦਲ ਸਕਦੀ ਹੈ।
ਅੱਛਾ ਅੱਛਾ, ਆ ਜਾ ਬਾਹਰ ਆ ਜਾ। ਇਹ ਇਹ ਗੁਰਸਾਗਰ ਹੈਗੀ ਪੈਟਰੋਲ ਆ ਇਹ?
ਇਹ ਬਾਈ ਜੀ ਆਵਾਜ਼ ਪੈਟਰੋਲ ਵਰਗੀ ਹੈ ਪਰ ਹੈ ਡੀਜ਼ਲ, ਕਿਉਂਕਿ ਇਹ ਵੀ ਸਿਕਸ ਇੰਜਨ ਹੈ।
ਹੂੰ ਜੀ, ਜਦੋਂ ਵਿੱਚ ਬੈਠਦੇ ਉਦੋਂ ਜਮਾ ਮਤਲਬ ਮਹਿਸੂਸ ਨਹੀਂ।
ਪਤਾ ਹੀ ਨਹੀਂ ਲੱਗਦਾ, ਮਹਿਸੂਸ ਹੀ ਨਹੀਂ ਹੁੰਦਾ ਵੀ ਇੰਜਨ ਸਟਾਰਟ ਹੈ ਗੱਡੀ ਦਾ।
ਉਹ ਯਾਰ ਇਹ ਤੇ ਸਾਰੀ ਵੀਡੀਓ ਲੰਘ ਜਾਣੀ। ਆ ਜਾਓ ਪ੍ਰੀਤ, ਹੋਰ ਆ ਜਾਓ ਯਾਰ, ਨੈਕਸਟ ਲੈਵਲ।
ਹਾਂ, ਆ ਇਹਦੇ ਨਾਲ ਆ ਕਰ ਲੈਂਦੇ ਆ।
ਓਹੋ, ਆ ਜਾ ਆ ਜਾ ਆ ਜਾ ਆ ਜਾ, ਐਸੇ ਤੇ ਹੀ ਆ ਜਾ।
ਇਹ ਸੇਮ ਇਹਦੇ ਨਾਲ ਦੀ ਇਹ ਈ ਟੂ ਟਵੰਟੀ ਹੈ, ਇਹਦੇ 'ਚ ਚਾਰ ਸਿਲੰਡਰ ਇੰਜਨ ਹੈ।
ਹੂੰ ਠੀਕ ਆ।
ਇਹ ਅਠਾਰਾਂ ਮਾਡਲ ਹੈ ਤੇ ਇਹ ਚੱਲੀ ਹੋਈ ਹੈ ਕੁਛ ਸੱਤਰ ਹਜ਼ਾਰ ਕਿਲੋਮੀਟਰ ਦੇ ਕਰੀਬ।
ਹੂੰ ਠੀਕ ਆ
ਫਸਟ ਓਨਰ ਕਾਰਾਂ ਸਾਰੀਆਂ ਆਪਣੀਆਂ, ਕੰਪਨੀ ਰਿਕਾਰਡ ਹਰ ਇੱਕ ਕਾਰ ਦਾ ਨਾਲ ਮਿਲੂਗਾ।
ਜੀ।
ਇਹ ਗੱਡੀ ਆਪਣੇ ਕੋਲ ਹੈਗੀ ਹੈ ਸਾਢੇ ਚੌਵੀ ਲੱਖ ਦੇ ਬਜਟ 'ਚ।
ਇਹ ਸਾਢੇ ਚੌਵੀ ਲੱਖ ਰੁਪਈਆ, ਆਹ ਆਹ ਸਾਢੇ ਛੱਬੀ ਲੱਖ ਰੁਪਈਆ।
ਇਹ ਸਾਢੇ ਛੱਬੀ, ਇਹ ਸਤਾਰਾਂ ਮਾਡਲ ਹੈ, ਇਹ ਅਠਾਰਾਂ ਮਾਡਲ ਹੈ।
ਯਾਰ ਜਿੰਨਾ ਬਸ ਇੰਜਣ ਛੋਟਾ ਹੋਇਆ ਇਹਦੇ ਵਿੱਚ, ਓਨੇ ਕੁ ਪੈਸੇ ਘਟ ਗਏ।
ਹਾਂਜੀ, ਇਹ ਨਾਰਮਲ ਇੰਜਨ ਹੈ, ਉਹ ਵੀ ਸਿਕਸ ਇੰਜਨ ਹੈ, ਵੱਡਾ ਇੰਜਨ ਹੈ। ਉਹਦੇ 'ਚ ਫੀਚਰਾਂ ਦਾ ਬਹੁਤ ਫਰਕ ਆ।
ਉਹ ਇੰਜਣ।
ਅਲੋਏ ਡਾਇਮੰਡ ਕੱਟ ਵੱਡੇ ਸਾਈਜ਼ ਦੇ ਅਲੋਏ ਕੰਪਨੀ ਤੋਂ ਹੀ ਆਉਂਦੇ ਆ ਲੱਗੇ ਹੋਏ।
ਹੂੰ ਤੇ ਇਧਰਲੇ ਪਾਸੇ ਆਪਾਂ B M W ਤੇ ਗੱਲ ਕਰ ਲਈਏ।
ਹਾਂਜੀ ਹਾਂਜੀ ਬਾਈ ਜੀ।
ਆ ਜਾਓ।
ਇਹ ਹੁਣ ਜੇ ਆਪਾਂ ਘੱਟ ਸੈਗਮੈਂਟ 'ਚ ਆ ਜਾਂਦੇ ਆ, ਜੇ ਕਿਸੇ ਆਪਣੇ ਵੀਰ ਨੇ ਚੌਦਾਂ ਪੰਦਰਾਂ ਲੱਖ ਰੁਪਈਆ ਲਾਣਾ, ਸੋਲਾਂ ਮਾਡਲ ਦੀ B M W G T first owner ਦੀ ਕਾਰ ਇਹ ਲੈ ਕੇ ਜਾ ਸਕਦਾ।
ਹੂੰ ਹੂੰ ਚੱਕੋ ਜੀ, ਆਟੋਮੈਟਿਕ।
ਇਹਦੇ ਵਿੱਚ ਫਰੇਮਲੈਸ ਡੋਰ ਆ ਜਾਂਦੇ ਆ ਗੱਡੀ ਦੇ ਵਿੱਚ।
ਅੱਛਾ, ਜਿਹੜੇ ਉਹ ਉਹ ਅੱਛਾ ਅੱਛਾ ਸਮਝ ਗਿਆ, ਉਹਦੇ ਉੱਪਰ ਨਹੀਂ ਉਹ ਹੁੰਦਾ।
ਹਾਂਜੀ ਹਾਂਜੀ ਹਾਂ, ਇਹ ਲੌਕ ਮੈਂ ਖੁਲਵਾ ਦਿੰਦਾ। ਹਾਂਜੀ
ਹੁਣ ਉਦੋਂ ਬਾਅਦ ਆ ਜਾਓ ਸਾਡੇ ਪਰਿਵਾਰਾਂ ਤੇ ਵੀ ਜਿਹੜੇ ਸਾਡੇ ਪਰਿਵਾਰਾਂ ਨੂੰ ਚਾਹੀਦੀਆਂ ਹੁੰਦੀਆਂ ਗੱਡੀਆਂ, ਸੱਤ ਸੀਟਾਂ ਵਾਲੀ ਗੱਡੀ ਚਾਹੀਦੀ।
ਹਾਂਜੀ। ਦੇਖੋ, ਇਹ ਗੱਡੀ ਸਾਡੇ ਕੋਲ ਤਾਂ ਆਈ ਹੈ, ਵੈਸੇ ਆਪਾਂ ਡੀਲ ਘੱਟ ਕਰਦੇ ਹਾਂ ਛੋਟੀਆਂ ਕਾਰਾਂ 'ਚ।
ਹੂੰ ਹੂੰ
ਇਹ ਗੱਡੀ ਸਿਰਫ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਅੱਛਾ, ਗੱਡੀ ਸਾਫ਼ ਆ।
ਦੋ ਹਜ਼ਾਰ ਪੰਦਰਾਂ ਦਾ ਮਾਡਲ, ਪੈਂਤੀ ਹਜ਼ਾਰ ਚੱਲੀ ਕਿਲੋਮੀਟਰ ਕਾਰ ਹੈ, ਇਹ ਤਾਂ ਕਰਕੇ ਸਾਡੇ ਕੋਲ ਆਈ ਹੈ।
ਹੂੰ
ਤੇ ਇਹ ਗੱਡੀ ਪੰਜ ਲੱਖ ਦਸ ਹਜ਼ਾਰ ਦੇ ਬਜਟ 'ਚ ਹੈ, ਦੋ ਹਜ਼ਾਰ ਪੰਦਰਾਂ ਮਾਡਲ, ਪੈਂਤੀ ਹਜ਼ਾਰ ਚੱਲੀ।
ਸੱਤ ਸੀਟਾਂ ਤੇ ਗੱਡੀ ਸਾਫ਼। ਤੇ ਆ ਆ ਗਈ ਆ ਜੀ ਸੱਜਣੋ ਕਰੇਟਾ।
ਹਾਂਜੀ। ਕਰੇਟਾ ਪੈਟਰੋਲ, ਸਿਰਫ ਚੌਵੀ ਹਜ਼ਾਰ ਕਿਲੋਮੀਟਰ ਚੱਲੀ, ਫਸਟ ਓਨਰ, ਤੇ ਇਹ ਗੱਡੀ ਹੈਗੀ ਹੈ ਦਸ ਲੱਖ ਪੰਜਾਹ ਹਜ਼ਾਰ ਦੀ।
ਹੂੰ ਹੂੰ ਦਸ ਲੱਖ ਪੰਜਾਹ ਹਜ਼ਾਰ ਰੁਪਏ ਦੀ ਗੱਡੀ ਆ ਸੱਜਣੋ, ਪੁਸ਼ ਬਟਨ ਸਟਾਰਟ ਆ, ਪੈਟਰੋਲ ਆ।
ਹਾਂ, ਇਹ ਪੁਸ਼ ਬਟਨ ਸਟਾਰਟ ਹੈ। ਹਾਂਜੀ, ਪੈਟਰੋਲ।
ਆ ਜਾਓ ਇਧਰਲੇ ਪਾਸੇ ਫੇਰ ਆ ਗਈ ਆ
ਹਾਂਜੀ, ਐਮ ਐਲ ਹੈ ਮਰਸੀਡੀਜ਼ ਦੀ, ਪੰਦਰਾਂ ਮਾਡਲ ਹੈ ਔਰ ਇਹ ਤਿੰਨ ਸੌ ਪੰਜਾਹ ਇੰਜਨ ਵਾਲੀ ਹੈ, ਐਮ ਐਲ ਤਿੰਨ ਸੌ ਪੰਜਾਹ।
ਮਰਸ। ਹੂੰ ਜੀ
ਇਹ ਸਾਢੇ ਸੋਲਾਂ ਲੱਖ ਦੀ ਹੈ, ਫਸਟ ਓਨਰ।
ਜੀ।
ਇਹ ਸੈਕਿੰਡ ਓਨਰ ਹੈ, ਇਹ ਫਸਟ ਓਨਰ ਕਾਰ ਹੈਗੀ ਹੈ ਜੀ।
ਤੇ ਆਹ ਵੀ ਉਹਦੇ ਨਾਲ ਦੀ ਹੋਈ ਆ ਜਮਾ।
ਸੇਮ ਹੈ ਦੋਵੇਂ, ਇਹ ਵੀ ਪੰਦਰਾਂ ਮਾਡਲ ਹੈ, ਇਹ ਬਸ ਇਹ ਫਰਕ ਹੈ, ਇਹ ਤਿੰਨ ਸੌ ਪੰਜਾਹ ਹੈ, ਦੋ ਸੌ ਪੰਜਾਹ ਹੈ।
ਹੂੰ ਹੂੰ ਹੂੰ
ਹਾਂਜੀ, ਇਹ ਗੱਡੀ ਹੈਗੀ ਹੈ ਸਾਢੇ ਚੌਦਾਂ ਲੱਖ ਦੇ ਬਜਟ 'ਚ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਕਾਰ ਰਹੇਗੀ। ਇਹ ਇੱਕ ਲੱਖ ਕਿਲੋਮੀਟਰ ਕੰਪਨੀ ਨਾਲ ਚੱਲੀ ਹੈ।
ਤੇ ਆਹ ਰੇਂਜ ਰੋਵਰ ਬਾਈ।
ਹਾਂਜੀ, ਇਹ ਅਠਾਰਾਂ ਮਾਡਲ ਰੇਂਜ ਰੋਵਰ ਹੈ ਤੇ ਇਹ ਹੈਗੀ ਹੈ ਸਾਢੇ ਛੱਬੀ ਦੇ ਬਜਟ 'ਚ, ਇਵੋਕ ਹੈ ਤੇ ਹਰਿਆਣਾ ਨੰਬਰ ਹੈ ਗੱਡੀ ਦਾ।
ਹੂੰ ਤੇ ਇਧਰ ਆਪਾਂ ਨੋਵਾ ਵੀ, ਨੋਵਾ ਦੀ ਗੱਲ ਕਰ ਲਈਏ। ਇਨੋਵਾ ਗੱਡੀ ਬਹੁਤ ਚਾਹੀਦੀ ਹੁੰਦੀ ਆ ਲੋਕਾਂ ਨੂੰ।
ਹਾਂਜੀ,
ਆ ਜਾਓ ਜੀ, ਨਵੇਂ ਚੇਅਰ ਚੂਰਮੈਨ ਬਣੇ ਆ ਮੁੰਡੇ
ਹੁਣ ਇਨੋਵਾ ਇਹ ਹੈਗੀ ਹੈ ਚੰਡੀਗੜ੍ਹ ਨੰਬਰ, ਦੋ ਹਜ਼ਾਰ ਵੀਹ ਮਾਡਲ ਹੈ, ਇਹ ਸਾਢੇ ਸੋਲਾਂ ਲੱਖ ਦੀ ਹੈ।
ਜੀ। ਹੂੰ
ਠੀਕ ਹੈ ਜੀ।
ਅੱਛਾ ਜੀ
ਤੇ ਇਹ ਡੀਜ਼ਲ ਦੇ ਵਿੱਚ ਹੈ, ਆਟੋਮੈਟਿਕ।
ਜੀ।
ਹਾਂਜੀ, ਤੇ ਜੀ ਆਟੋਮੈਟਿਕ ਹੈ, ਨੰਬਰ ਵੀ ਵਧੀਆ ਲੱਗਿਆ ਹੋਇਆ।
ਵਾਹ ਵਾਹ, ਨੰਬਰ। ਤੇ ਆਹ ਵੀਰੇ
ਤੇ ਇਹ ਜਿਹੜੀ ਹੈਗੀ ਹੈ, ਇਹ ਵੀ ਵੀਹ ਮਾਡਲ ਹੈ, ਪਰ ਇਹ ਬੀ ਐਸ ਸਿਕਸ ਇੰਜਨ ਦੇ ਵਿੱਚ ਹੈ।
ਜੀ।
ਇਹ ਬੀ ਐਸ ਫੋਰ ਹੈ, ਇਹ ਬੀ ਐਸ ਸਿਕਸ ਹੈ।
ਅੱਛਾ। ਹੂੰ ਬੀ ਐਸ ਸਿਕਸ ਜੀ।
ਇਹ ਵੀ ਦੋ ਹਜ਼ਾਰ ਵੀਹ ਚ ਜਿਵੇਂ ਮਾਰਚ ਤੋਂ ਬਾਅਦ ਬੀ ਐਸ ਸਿਕਸ ਇੰਜਨ ਆ ਗਿਆ ਸੀ।
ਹੂੰ ਹੂੰ
ਇਹ ਮਾਰਚ ਤੋਂ ਪਹਿਲਾਂ ਦੀ ਹੈ, ਇਹ ਮਾਰਚ ਤੋਂ ਬਾਅਦ ਦੀ ਹੈ।
ਰੇਟ ਦਾ ਕਿੰਨਾ ਕੁ ਫਰਕ ਆ ਬਾਈ ਆਪਸ ਵਿੱਚ?
ਇਹ ਵੀ ਸਾਢੇ ਸੋਲਾਂ ਲੱਖ ਦੀ ਹੈ, ਸੇਮ ਰੇਟ ਹੀ ਹੈ, ਸੇਮ ਵਾ।
ਅੱਛਾ, ਰੇਟ ਦਾ ਕੋਈ ਫਰਕ ਨਹੀਂ ਆ।
ਇਹ ਨੰਬਰ ਚੰਡੀਗੜ੍ਹ ਹੈ, ਉਸ ਹਿਸਾਬ ਨਾਲ ਉਹ ਹਿਮਾਚਲ ਨੰਬਰ ਹੈ ਤਾਂ ਉਹਦਾ ਰੇਟ ਬਰਾਬਰ ਜੇ ਆ ਗਏ ਬਸ।
ਮੈਂ ਉਹ ਉਧਰਲੇ ਪਾਸੇ ਪਜੈਰੋ ਸਪੋਰਟਸ ਖੜੀ ਆ।
ਹਾਂਜੀ ਹਾਂਜੀ।
ਆਹ ਚੱਕੋ ਵੀ ਮੰਨ ਲਓ ਜਿਹਨੇ,
ਹੁਣ ਫੋਰਚੂਨਰਾਂ ਦਾ ਤੁਹਾਨੂੰ ਪਤਾ ਹੀ ਹੈ, ਆਪਣੇ ਕੋਲੇ ਹੁੰਦੀਆਂ ਹੀ ਹੁੰਦੀਆਂ ਫੋਰਚੂਨਰਾਂ।
ਹਾਂ ਖੜੀਆਂ ਹੀ ਖੜੀਆਂ।
ਇਹ ਪਜੈਰੋ ਤਾਂ ਲਿਆਂਦੀ ਹੈ, ਗੱਡੀ ਦਾ ਅੱਜ ਤੱਕ ਬੰਪਰ ਵੀ ਪੇਂਟ ਨਹੀਂ ਹੈਗਾ ਗੱਡੀ ਦਾ, ਓਰੀਜਨਲ ਪੇਂਟ 'ਚ ਹੈ।
ਹੂੰ ਠੀਕ ਆ
ਠੀਕ ਹੈ ਜੀ। ਇਹ ਚੱਲੀ ਹੋਈ ਹੈ ਸੱਤਰ ਬਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਇਹ।
ਜੀ।
ਠੀਕ ਹੈ, ਸਾਰੀ ਓਰੀਜਨਲ। ਇੰਜਨ ਸਾਊਂਡ ਇਹਦਾ ਵੀ ਜੇ ਮੈਂ ਸਟਾਰਟ ਕਰਕੇ ਦਿਖਾਊਂਗਾ ਤੇ ਇਦਾਂ ਲੱਗਦਾ ਜਿਵੇਂ ਪੈਟਰੋਲ ਗੱਡੀ ਸਟਾਰਟ ਹੋਈ ਹੈ ਕੋਈ, ਇੰਨੀ ਸਾਫ਼ ਇੰਜਨ ਦੀ ਹੈ ਗੱਡੀ ਦੀ, ਔਰ ਬਾਡੀ ਲਾਈਨ ਤਾਂ ਚਲੋ ਹੈਗੀ ਹੈ ਸਾਫ਼।
ਅੱਛਾ, ਤੇ ਇਹ ਕਿੰਨੇ ਕੁ ਪੈਸਿਆਂ ਦੀ ਹੈ ਬਈ?
ਇਹ ਗੱਡੀ ਹੈਗੀ ਹੈ ਜੀ ਦੋ ਹਜ਼ਾਰ ਤੇਰਾਂ ਮਾਡਲ, ਮੈਨੂਅਲ ਫੋਰ ਬਾਈ ਫੋਰ, ਇਹ ਸਾਢੇ ਸੱਤ ਲੱਖ ਦੀ ਰੇਂਜ 'ਚ ਹੈ। ਹੁਣ ਜੇ
ਸਾਢੇ ਸੱਤ ਲੱਖ ਰੁਪਈਏ 'ਚ ਏਡੀ ਵੱਡੀ ਗੱਡੀ।
ਬਿਲਕੁਲ ਬਿਲਕੁਲ ਵੀ ਜਿਵੇਂ ਫੋਰਚੂਨਰ ਜੇ ਆਪਾਂ ਤੇਰਾਂ ਮਾਡਲ ਲੈਣੀ ਹੈ, ਆ ਤੇਰਾਂ ਮਾਡਲ ਫੋਰਚੂਨਰ ਉਹਦੇ ਬਰਾਬਰ ਖੜੀ ਹੈ, ਇਹਦਾ ਬਜਟ ਆ ਜਾਂਦਾ ਗਿਆਰਾਂ ਬਾਰਾਂ ਲੱਖ ਰੁਪਈਆ।
ਹੂੰ ਹੂੰ
ਇਹਦਾ ਨੰਬਰ ਵੀ ਸੋਹਣਾ।
ਹੂੰ
ਤੇ ਜਿਵੇਂ ਮੰਨ ਲਓ ਕਿਸੇ ਨੇ ਗਿਆਰਾਂ ਬਾਰਾਂ ਲੱਖ ਨਹੀਂ ਲਾਣਾ ਤਾਂ ਉਹ ਸਾਢੇ ਸੱਤ, ਸੱਤ, ਸਾਢੇ ਸੱਤ ਦੀ ਰੇਂਜ 'ਚ ਪਜੈਰੋ ਲੈ ਸਕਦਾ। ਪਰ ਜਿਹਨੇ ਫੋਰਚੂਨਰ ਹੀ ਲੈਣੀ ਹੈ ਉਹ ਫਿਰ ਆਪਾਂ ਗਿਆਰਾਂ ਬਾਰਾਂ ਲੱਖ ਦੇ ਬਜਟ 'ਚ ਤੇਰਾਂ ਮਾਡਲ।
ਰਿਸ਼ਤੇਦਾਰਾਂ ਤੇ ਰੋਹ ਬਈ ਇਹਦਾ ਵੀ ਉਨਾ ਹੀ ਆ।
ਇਹਦਾ ਜ਼ਿਆਦਾ ਹੈ ਜੀ, ਇਹ ਗੱਡੀ ਸਾਫ਼ ਹੀ ਬਹੁਤ ਹੈ ਜੀ, ਇਹ ਵੀ ਗੱਡੀ ਓਨੀ ਹੀ ਸਾਫ਼ ਹੈ।
ਹੂੰ
ਹਾਂਜੀ, ਹੁਣ ਜੇ ਕਿਸੇ ਨੇ ਥੋੜ੍ਹਾ ਜਿਹਾ ਬਜਟ ਘੱਟ ਲਾਣਾ, ਚੌਦਾਂ ਮਾਡਲ ਦੀ ਆਟੋਮੈਟਿਕ ਫੋਰਚੂਨਰ।
ਹਾਂ,
ਹਾਂਜੀ, ਇਹ ਗੱਡੀ ਆਪਣੇ ਕੋਲ ਦਸ ਲੱਖ ਦੇ ਬਜਟ 'ਚ ਹੈ ਜੀ, ਆਟੋਮੈਟਿਕ।
ਚੱਕੋ
ਇਹ ਜੀ ਫਿਰ ਚੰਡੀਗੜ੍ਹ ਦਾ ਫਸਟ ਓਨਰ ਹੈ, ਇਹ ਸੋਲਾਂ ਮਾਡਲ ਹੈ, ਸੋਲਾਂ 'ਚ ਨਿਊ ਸ਼ੇਪ ਆ ਗਈ ਸੀ, ਇਹ ਵਾਲਾ ਮਾਡਲ ਬਹੁਤ ਰੇਅਰ ਹੈ।
ਚੱਕੋ ਬਈ। ਹੂੰ ਹੂੰ ਹੂੰ
ਤੇ ਇਹ ਸੋਲਾਂ ਮਾਡਲ ਦੇ ਵਿੱਚ ਗੱਡੀ ਆਪਣੇ ਕੋਲ ਹੈਗੀ ਹੈ ਸਾਢੇ ਪੰਦਰਾਂ ਲੱਖ ਦੇ ਬਜਟ 'ਚ, ਚੰਡੀਗੜ੍ਹ ਫਸਟ ਓਨਰ ਹੈ ਜੀ।
ਤੇ ਆ ਬਈ ਸੱਜਣਾ, ਆ ਫਿਰ ਆ ਤਾਂ ਹੁਣ ਮਤਲਬ ਕਹਿਣ ਤੋਂ ਭਾਵ ਵੀ ਜਦੋਂ ਵੀਡੀਓ ਪਏਗੀ ਤੇ ਉਦੋਂ ਹੀ ਠਾ ਠਾ ਹੋ ਜਾਣੀ ਆ।
ਹੁਣ ਜੇ ਆਪਾਂ ਨੇ ਲੈਣੀ ਹੈ ਨਵੀਂ ਸ਼ੇਪ ਦੀ ਫੋਰਚੂਨਰ, ਠੀਕ ਹੈ ਜੀ, ਸੋਲਾਂ ਮਾਡਲ 'ਚ ਨਵੀਂ ਸ਼ੇਪ ਸ਼ੁਰੂ ਹੋ ਗਈ ਸੀ, ਠੀਕ ਹੈ ਜੀ, ਔਰ ਇਹ ਨਵੀਂ ਸ਼ੇਪ ਹੈ ਸੋਲਾਂ ਮਾਡਲ, ਫੋਰ ਬਾਈ ਫੋਰ ਆਟੋਮੈਟਿਕ।
ਹੂੰ ਠੀਕ ਹੈ ਜੀ। ਹੂੰ
ਹਾਂਜੀ, ਇਹ ਗੱਡੀ ਦਾ ਬਜਟ ਹੈਗਾ ਜੀ ਆਪਣੇ ਕੋਲੇ, ਮਤਲਬ ਮੈਂ ਰੇਟ ਜਿਹੜੇ ਦੱਸ ਰਿਹਾ ਉਹ ਫਿਕਸ ਜਿਹੇ ਹੀ ਨਹੀਂ ਆਲਮੋਸਟ, ਚਲੋ ਮੌਕੇ ਤੇ ਆਇਆਂ ਦਾ ਮਾਨ ਹੋਊਗਾ ਵੀ ਮੈਂ ਹੁਣ ਇੱਕੀ ਮੰਗ ਲਾਂ, ਬਾਈ ਮੰਗ ਲਾਂ ਵੀਡੀਓ 'ਚ, ਇਹ ਗੱਡੀ ਵੀਹ ਲੱਖ ਰੁਪਏ ਦੀ ਤੁਹਾਨੂੰ ਆਪਾਂ ਨੂੰ ਮਿਲ ਜੂਗੀ।
ਤੇ ਆਹ ਲੈਜੈਂਡਰ, ਲੈਜੈਂਡਰ ਆ ਕਿ ਕਿੱਟ ਲੱਗੀ ਆ?
ਇਹ ਕਿੱਟ ਲੱਗੀ ਹੋਈ ਹੈ, ਇਹ ਸਤਾਰਾਂ ਮਾਡਲ ਹੈ।
ਹੂੰ
ਹੁਣ ਜੇ ਆਟੋਮੈਟਿਕ ਨਹੀਂ ਲੈਣੀ ਤਾਂ ਮੈਨੂਅਲ ਵੀ ਹੈਗੀ ਹੈ, ਇਹ ਮੈਨੂਅਲ ਹੈ ਫੋਰ ਬਾਈ ਫੋਰ, ਸਤਾਰਾਂ ਮਾਡਲ, ਗੱਡੀ ਚੱਲੀ ਹੈ ਸਿਰਫ ਪੈਂਹਠ ਹਜ਼ਾਰ ਕਿਲੋਮੀਟਰ।
ਹੂੰ ਹੂੰ ਤੇ ਗੱਡੀ ਸਾਫ਼ ਬਹੁਤ ਪਈ ਆ।
ਹਾਂਜੀ, ਬਿਲਕੁਲ ਸਾਫ਼ ਹੈ, ਕਿੱਟ ਓਰੀਜਨਲ ਲੱਗੀ ਹੈ ਟੋਇਟਾ ਤੋਂ ਸੱਤ ਲੱਖ ਰੁਪਏ ਦੀ, ਇਹ ਲੱਖ ਡੇਢ ਲੱਖ ਵਾਲੀ ਕਿੱਟ ਨਹੀਂ ਹੈਗੀ, ਏਜੰਸੀ ਤੋਂ ਕਿੱਟ ਲੱਗੀ ਹੈ, ਬਿੱਲ ਨਾਲ ਨੇ, ਓਰੀਜਨਲ ਕਿੱਟ ਹੈ।
ਅੱਛਾ। ਹੂੰ
ਇਹ ਵੀ ਗੱਡੀ ਸੇਮ ਤੁਹਾਨੂੰ ਉਸੇ ਰੇਟ ਦੇ ਦਾਂਗੇ, ਵੀਹ ਲੱਖ ਪੰਜਾਹ ਹਜ਼ਾਰ ਦੀ ਕਾਰ, ਮੈਨੂਅਲ ਫੋਰ ਬਾਈ ਫੋਰ, ਪੈਂਹਠ ਹਜ਼ਾਰ ਚੱਲੀ। ਜੇ ਉੱਚੇ ਮਾਡਲ 'ਚ ਜਾਣਾ ਤਾਂ ਆਪਣੇ ਕੋਲੇ ਇਹ ਸੋਲਾਂ, ਸਤਾਰਾਂ, ਆਪਣੇ ਕੋਲੇ ਸਤਾਰਾਂ 'ਚ ਆਟੋਮੈਟਿਕ ਵੀ ਹੈਗੀ ਹੈ ਤੇ ਆਪਣੇ ਕੋਲ ਅਠਾਰਾਂ ਮਾਡਲ ਵੀ ਹੈਗੀ ਹੈ ਤੇ ਵੀਹ ਮਾਡਲ ਵੀ ਆਟੋਮੈਟਿਕ 'ਚ ਅਵੇਲੇਬਲ ਹੈ।
ਹੂੰ ਹੂੰ
ਉਹ ਤੁਸੀਂ WhatsApp 'ਤੇ ਮੈਨੂੰ ਕਾਲ ਕਰੋਗੇ ਤੇ ਮੈਂ ਤੁਹਾਨੂੰ ਪਿਕਚਰ ਸ਼ੇਅਰ ਕਰ ਦਾਂਗਾ। ਇੱਥੇ ਰਾਈਟ ਨਾਓ ਦੂਸਰੇ ਸਟੋਰ 'ਚ ਆ ਉਹ।
ਜੀ। ਤੇ ਆਹਾ ਗੱਡੀ ਬਈ ਸੱਜਣਾ, ਓਏ ਹੋਏ।
ਹੁਣ ਜੇ ਆਪਾਂ ਮਰਸੀਡੀਜ਼ ਦਾ ਸ਼ੌਂਕ ਪੂਰਾ ਕਰਨਾ ਐਸ ਕਲਾਸ ਦਾ, ਤੇ ਪੈਸੇ ਲਾਣੇ ਆ ਆਪਾਂ ਬਾਰਾਂ ਤੇਰਾਂ ਲੱਖ ਰੁਪਈਆ, ਔਰ ਗੱਡੀ ਚੱਲੀ ਹੋਈ ਹੈ ਸਿਰਫ ਤੀਹ ਹਜ਼ਾਰ ਕਿਲੋਮੀਟਰ।
ਹੂੰ ਹੂੰ ਹੂੰ
ਇਹਦੇ ਵਿੱਚ ਅਲੋਏ ਤੁਸੀਂ ਦੇਖੋ ਏਜੰਸੀ ਤੋਂ ਪਏ ਹੋਏ ਆ, ਸਾਢੇ ਚਾਰ ਲੱਖ ਦੇ ਇਕੱਲੇ ਵੀਲ ਪਾਏ ਹੋਏ ਆ ਗੱਡੀ 'ਚ।
ਹੂੰ
ਇਹ ਤੁਹਾਨੂੰ ਆਪਾਂ ਗੱਡੀ ਦੇ ਦਾਂਗੇ ਸਾਢੇ ਬਾਰਾਂ ਲੱਖ ਰੁਪਏ ਦੀ, ਫਸਟ ਓਨਰ ਦੀ, ਚੰਡੀਗੜ੍ਹ ਨੰਬਰ ਦੀ ਕਾਰ ਹੈ, ਤੀਹ ਬੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਚੱਕੋ ਬਈ ਸੱਜਣੋ।
ਇਹ ਇਦਾਂ ਦੀ ਗੱਡੀ ਆਪਣੇ ਕੋਲ ਪਹਿਲਾਂ ਵੀ ਆਈ ਸੀ ਸੇਮ, ਉਹ ਸੇਲ ਆਊਟ ਹੋ ਗਈ ਸੀ, ਹੁਣ ਇਹ ਦੁਬਾਰਾ ਆਈ ਹੈ ਆਪਣੇ ਕੋਲੇ।
ਆਹ ਲਓ ਜੀ, ਆਹਾ ਵੀਰੇ।
ਇਹ Q seven ਹੈ, ਪਿਛਲੀ ਵੀਡੀਓ 'ਚ ਆਪਾਂ ਤਿੰਨ Q seven ਦਿਖਾਈਆਂ ਸੀ, ਉਹ ਵਿਕ ਗਈਆਂ ਸੀ, ਵੀਡੀਓ 'ਚ ਹੀ ਵਿਕ ਗਈਆਂ ਸੀ ਤਿੰਨੋਂ ਕਾਰਾਂ।
ਹੂੰ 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 ਹੂੰ
ਆ ਹੁਣ ਰੀਲ ਤੇ ਨਾਲ ਦੀ ਨਾਲ ਜੀ, ਮੈਂ ਕਹਿੰਦਾ ਲੁਧਿਆਣੇ ਤੋਂ ਆਏ ਸੀ ਆਪਣੇ ਭਰਾ, ਗੱਡੀ ਜਦੋਂ ਰੀਲ ਪਈ ਹੈ ਇੱਕ ਘੰਟੇ 'ਚ ਹੀ ਫੋਨ ਆਇਆ, ਦੋ ਘੰਟੇ ਲੁਧਿਆਣੇ ਤੋਂ ਇੱਥੇ ਪਹੁੰਚੇ, ਆ ਕੇ ਗੱਡੀ ਫਾਈਨਲ ਕਰ ਗਏ ਸੀ।
ਉਹ ਤਾਂ ਰੀਲ ਤੇ ਹੀ ਵਿਕ ਗਈਆਂ ਸੀ। ਹੂੰ ਹੂੰ ਵਾਹ।
ਇਹ ਹੁਣ Q seven ਉਹਦੇ ਨਾਲ ਦੀ ਇੱਕ ਹੋਰ, ਉਹ ਸਵਾ ਲੱਖ ਚੱਲੀ ਸੀ, ਇਹ ਲੱਖ ਕਿਲੋਮੀਟਰ ਚੱਲੀ ਲੈ ਕੇ ਆਏ ਆਪਾਂ।
ਹਾਂਜੀ
ਹਾਂਜੀ, ਇਹ ਵੀ ਫਸਟ ਓਨਰ ਹੈ, ਸਤਾਰਾਂ ਮਾਡਲ ਹੈ।
ਜੀ।
ਇਹ ਗੱਡੀ ਹੈਗੀ ਹੈ ਸਾਢੇ ਛੱਬੀ ਲੱਖ ਦੇ ਬਜਟ 'ਚ, ਫਸਟ ਓਨਰ ਕਾਰ ਔਰ ਟੌਪ ਮਾਡਲ ਹੈ, ਟੈਕਨੋ ਪੈਕ, ਜਿਹੜੀ ਫੁੱਲੀ ਲੋਡਡ ਆਂਦੀ ਹੈ ਕੰਪਨੀ ਤੋਂ।
ਵਾਹ ਜੀ।
ਅੱਜ ਦੀ ਡੇਟ 'ਚ ਮਾਡਲ ਹੈਗਾ ਸਵਾ ਕਰੋੜ ਦਾ ਕੰਪਨੀ 'ਚ।
ਵਾਹ।
ਤੇ ਇਹਦੇ 'ਚ ਵੱਡਾ ਸਨਰੂਫ ਆਉਂਦਾ, ਨੈਵੀਗੇਸ਼ਨ ਆ ਜਾਂਦਾ, ਅਲੋਏ ਵੀ ਦੂਜਾ ਅਠਾਰਾਂ ਉੱਨੀ ਇੰਚ ਆ ਜਾਂਦੇ ਇਹਦੇ 'ਚ।
ਕਰੋੜ ਸਾਂਭ ਕੇ ਰੱਖੋ, ਉਹਨੂੰ ਕਿਸੇ ਹੋਰ ਕੰਮ ਤੇ ਲਾਓ।
ਹਾਂਜੀ, ਸਾਢੇ ਛੱਬੀ ਲੱਖ, ਸਵਾ ਕਰੋੜ, ਸਵਾ ਉਤਲਾ ਸਵਾ ਦੇ ਜਾਓ, ਗੱਡੀ ਲੈ ਜਾਓ।
ਆ ਉਤਲਾ ਦੇ ਜੋ ਤੇ ਗੱਡੀ ਲੈ ਜਾਓ, ਰੀਝ ਪੂਰੀ ਕਰ ਲਓ। ਕਰੋੜ ਰੁਪਈਏ ਦੇ ਤੁਸੀਂ ਤਿੰਨ ਕਿੱਲੇ ਪੈਲੀ ਦੇ ਲੈ ਲਓ।
ਹਾਂਜੀ, ਬਿਲਕੁਲ ਠੀਕ ਹੈ ਜੀ, ਔਰ ਸ਼ੌਂਕ ਵੀ ਪੂਰਾ ਕਰ ਲਓ।
ਹਾਂ, ਆ ਜਾਓ। ਹਾਂ
ਔਰ ਗੱਡੀ ਦੇ ਇਹ ਵੀ ਗੱਡੀ ਦੀ ਖਾਸੀਅਤ ਇਹ ਆ ਵੀ ਇਹਦੇ 'ਚ ਵੀ ਅੱਜ ਤੱਕ ਕੋਈ ਬੰਪਰ ਵੀ ਪੇਂਟ ਨਹੀਂ ਹੈਗਾ, ਇੰਨੀ ਸਾਫ਼ ਕਾਰ ਹੈ। ਇਹ ਸਾਂਭੀਆਂ ਮੇਨਟੇਨ ਹੁੰਦੀਆਂ, ਡਰਾਈਵਰਾਂ ਹੱਥ ਚੱਲੀਆਂ ਹੁੰਦੀਆਂ ਤਾਂ ਬਹੁਤ ਮੇਨਟੇਨ ਹੁੰਦੀਆਂ ਕਾਰਾਂ।
ਹੂੰ ਆਹਾ ਜੀ।
ਇਹ ਮਰਸੀਡੀਜ਼ ਦੀ ਸੀ ਕਲਾਸ ਹੈ, ਸੀ ਐਲ ਏ ਕਹਿੰਦੇ ਆ ਇਹਨੂੰ, ਤੇ ਇਹ ਫਰੇਮਲੈਸ ਡੋਰ ਵਾਲੀ ਹੈ, ਸਪੋਰਟਸ ਕਾਰ ਆ ਜਾਂਦੀ ਹੈ ਮਰਸੀਡੀਜ਼ ਦੀ।
ਹੂੰ ਜੀ ਜੀ।
ਇਹ ਗੱਡੀ ਆਪਣੇ ਕੋਲ ਹੈਗੀ ਹੈ ਸਾਢੇ ਪੰਦਰਾਂ ਲੱਖ ਦੇ ਬਜਟ 'ਚ, ਦੋ ਹਜ਼ਾਰ ਸਤਾਰਾਂ ਮਾਡਲ। ਔਰ ਇਹ ਗੱਡੀ ਦੀ ਖਾਸੀਅਤ ਹੈ ਵੀ ਇਹ ਚੱਲੀ ਚਾਲੀ ਹਜ਼ਾਰ ਕਿਲੋਮੀਟਰ ਹੋਈ ਹੈ ਸਿਰਫ,
ਤੇ ਬਾਹਲੀ ਸੋਹਣੀ ਗੱਡੀ ਆ, ਓਏ ਹੋਏ ਹੋਏ, ਵਿੱਚ ਇਹਦੇ ਅੰਦਰ ਇਹਦੇ ਅੰਦਰ ਇਹਦੇ ਅੰਦਰ ਕਾਹਨੂੰ ਗੱਲਾਂ ਕਰਦੇ ਆ।
ਬਿਲਕੁਲ ਸਾਫ਼। ਬਿਲਕੁਲ ਜੀ।
ਆਹਾ ਬਾਈ B M W
ਇਹ ਜੀ B M W ਹੈਗੀ ਆ ਦੋ ਹਜ਼ਾਰ ਚੌਦਾਂ ਮਾਡਲ, ਪਰ ਇਹਦੀ ਕੰਡੀਸ਼ਨ ਇਦਾਂ ਜਿਵੇਂ ਦੋ ਹਜ਼ਾਰ ਚੌਵੀ ਮਾਡਲ ਹੋਵੇ।
ਜੀ। ਅੱਛਾ ਜੀ।
ਹਾਂਜੀ, ਬਿਲਕੁਲ ਸਾਫ਼ ਪਈ ਹੈ ਜੀ, ਕਿਉਂਕਿ ਚੱਲੀ ਘੱਟ ਹੋਈ ਹੈ, ਅੜਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਹਾਂ, ਸੋਹਣੀ ਬਹੁਤ ਪਈ ਆ। ਹੂੰ
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਜੀ ਤੇਰਾਂ ਲੱਖ ਰੁਪਏ ਦੀ।
ਤੇ ਆ ਆ ਗਈ ਹੈ ਜੀ ਆਡੀ।
ਹਾਂਜੀ,
ਚੱਕੋ ਬਈ, ਕਰੋ ਗੱਲ ਇਹਦੇ ਬਾਰੇ।
ਹੁਣ ਜਿਹਨੇ ਕੰਪੈਕਟ ਐਸ ਯੂ ਵੀ ਲੈਣੀ ਹੈ, Audi Q seven ਜਾਂ Q five ਨਹੀਂ ਲੈਣੀ, ਕੰਪੈਕਟ S U V ਪੰਜ ਸੀਟਰ ਲੈਣੀ ਹੈ ਘੱਟ ਪੈਸਿਆਂ 'ਚ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਕਾਰ ਹੈ, ਬੰਪਰ ਵੀ ਓਰੀਜਨਲ ਨੇ ਸਾਰੀ, ਪੇਂਟ ਦੀ ਵੀ ਓਰੀਜਨਲ ਹੈ, ਕੁਆਲਿਟੀ ਸਾਰੀਆਂ ਗੱਡੀਆਂ ਹੀ ਕਹਿਣ ਦੀ ਵਾਰ-ਵਾਰ ਲੋੜ ਨਹੀਂ ਆ, ਸਾਫ਼ ਕਾਰਾਂ ਨੇ ਸਾਰੀਆਂ ਹੀ।
ਹੂੰ ਹੂੰ ਜੀ
ਤੁਸੀਂ ਸਾਡੀ ਕੋਈ ਵੀ ਗੱਡੀ ਹੈ ਏਜੰਸੀ ਵੀ ਚੈੱਕ ਕਰਾ ਸਕਦੇ ਹੋ, ਆਪਣੇ ਕਿਸੇ ਮਕੈਨਿਕ ਨੂੰ ਵੀ ਚੈੱਕ ਕਰਾ ਸਕਦੇ ਹੋ।
ਜੀ।
ਤੇ ਇਹ ਗੱਡੀ ਹੈਗੀ ਹੈ ਜੀ ਆਪਣੇ ਕੋਲ ਸਾਢੇ ਦਸ ਲੱਖ ਦੇ ਬਜਟ 'ਚ, ਪੰਦਰਾਂ ਮਾਡਲ, ਫਸਟ ਓਨਰ ਕਾਰ ਹੈ, ਸੱਤਰ ਹਜ਼ਾਰ ਚੱਲੀ।
ਸਾਢੇ ਦਸ ਲੱਖ ਰੁਪਏ ਨਾਲ ਆਡੀ ਦੇ ਮਾਲਕ ਬਣ ਜਾਓ ਤੇ B M W ਬਾਹਲੀ ਜ਼ਿਆਦਾ ਕੋਕਾ ਪੀਸ।
ਇਹ ਤਾਂ ਨਵੀਂ ਜਨਰੇਸ਼ਨ ਵਾਲੀ ਆ ਗਈ, ਨਵੀਆਂ ਲਾਈਟਾਂ ਵਾਲੀ ਕਾਰ ਆ ਗਈ, ਦੋ ਹਜ਼ਾਰ ਅਠਾਰਾਂ 'ਚ ਹੀ ਇਹ ਲਾਂਚ ਹੋਇਆ ਸੀ ਵੇਰੀਐਂਟ।
ਹੂੰ
ਤੇ ਇਹ ਗੱਡੀ ਚੱਲੀ ਵੀ ਕੁਛ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ। ਇਹ ਕਿਸੇ ਨੇਵੀ ਆਫੀਸਰ ਦੀ ਕਾਰ ਸੀ ਤਾਂ ਖੜੀ ਰਹੀ ਹੈ ਜ਼ਿਆਦਾ ਕਾਰ।
ਹੂੰ ਜੀ।
ਹਾਂਜੀ ਹਾਂਜੀ।
ਤੇ ਇਹ ਗੱਡੀ ਬਾਈ ਜੀ ਆਪਾਂ ਦੇ ਦਾਂਗੇ ਸਾਢੇ ਸਤਾਰਾਂ ਲੱਖ ਰੁਪਏ ਦੀ, ਫਸਟ ਓਨਰ ਕਾਰ ਹੈ ਇਹ ਵੀ।
ਕਿੰਨੇ ਕੁ ਪੈਸਿਆਂ ਦੀ ਹੈ?
ਸਾਰੀਆਂ ਗੱਡੀਆਂ ਦੇ ਕੰਪਨੀ ਰਿਕਾਰਡ ਅਵੇਲੇਬਲ ਹੈਗੇ ਆ ਔਰ ਕੰਪਨੀ ਹਿਸਟਰੀ ਵੀ ਨਾਲ ਅਵੇਲੇਬਲ ਹੈ।
ਤੇ ਆਹ ਬਾਈ ਜੇ ਕਿਸੇ ਨੇ ਲੈ ਕੇ ਦੇਣੀ ਆ ਆਪਦੇ ਬੱਚੇ ਬਾਲ ਬੱਚਿਆਂ ਦੇ।
ਇਹ ਇਹ ਗਿਫਟ ਹੈ ਬਾਈ ਜੀ। ਜਿਵੇਂ ਤੁਹਾਨੂੰ ਪਤਾ ਵੀ ਬਰੀਜ਼ਾ ਬੰਦ ਹੋ ਗਈ ਹੋਈ ਹੈ ਤੇ ਡੀਜ਼ਲ ਬਰੀਜ਼ਾ ਬੰਦ ਹੋ ਗਈ ਹੋਈ ਹੈ ਤੇ ਨਵੇਂ ਵਰਗੀ ਕੋਈ ਕਾਰ ਲੈਣੀ ਹੈ।
ਹੂੰ ਹੂੰ
ਇਹ ਗੱਡੀ ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ, ਟੌਪ ਮਾਡਲ ਹੈ, ਪੁਸ਼ ਬਟਨ ਸਟਾਰਟ।
ਲੈ ਕਰੋ ਗੱਲ।
ਹਾਂਜੀ
ਅੰਦਰ ਸ਼ੀਟ ਕਵਰ ਪਏ ਹੋਏ ਆ, ਟਾਇਰ ਪਏ ਹੋਏ ਆ।
ਵੀ ਨਵੀਂ ਗੱਡੀ ਸ਼ੋਰੂਮ ਤੋਂ ਲੈ ਲਈ ਤੇ ਇਹ ਲੈ ਲਈ ਇੱਕ ਬਰਾਬਰ ਹੈ, ਕਿਉਂਕਿ ਤੀਹ ਹਜ਼ਾਰ ਚੱਲੀ ਕੁਛ ਵੀ ਨਹੀਂ ਹੁੰਦੀ ਕਾਰ।
ਹਾਂ, ਤੇ ਇਹ ਕਿੰਨੇ ਕੁ ਪੈਸਿਆਂ ਦੀ?
ਇਹ ਬਾਈ ਜੀ ਸਾਢੇ ਛੇ ਲੱਖ ਦੀ ਰੇਂਜ 'ਚ ਹੈ, ਐਨ ਓ ਸੀ ਦੇ ਦਾਂਗੇ ਪੂਰੇ ਪੰਜਾਬ ਦੀ।
ਲੈ ਕਰੋ ਗੱਲ। ਤੇ ਆਪਾਂ ਬਾਹਰਲੇ ਪਾਸੇ ਵਾਲੀਆਂ ਵੀ ਕਰ ਲਈਏ ਗੱਲਾਂ ਬਾਤਾਂ।
ਇਹ ਵੀ ਦਿਖਾ ਦਿੰਨੇ ਆ ਜੀ, ਹੁਣ ਆਏ ਆ ਤਾਂ ਉਧਰੋਂ ਸ਼ੁਰੂ ਕਰਦੇ ਆ।
ਉਹ ਉਧਰਲੇ ਉਧਰਲੇ ਪਾਸਿਓਂ ਪ੍ਰੀਤ ਯਾਰ, ਆਹ ਤਾਂ ਫੌਜੀਆਂ ਦੀ ਲੱਗਦੀ ਹੈ ਗੱਡੀ, ਇਹ ਤਾਂ ਬਖਤਰਬੰਦ ਗੱਡੀਆਂ ਨਹੀਂ, ਆਫ ਰੋਡ।
ਦੇਖੋ ਇਹ ਇਹ ਬਾਈ ਜੀ ਜਿੰਨੇ ਦੀ ਕਾਰ ਦੇ ਦਾਂਗੇ ਓਨੇ ਦਾ ਤਾਂ ਸਮਾਨ ਹੀ ਲੱਗਿਆ ਗੱਡੀ ਤੇ।
ਹਾਂਜੀ, ਮਤਲਬ ਯਾਰ ਜੇ ਤੁਹਾਡਾ ਜਵਾਕ ਕਹਿੰਦਾ ਵੀ ਮੈਂ ਥਾਰ ਕਰਾਉਣੀ ਆ ਮੋਡੀਫਾਈ, ਤੇ ਉਹਨੇ ਇੰਨੇ ਪੈਸੇ ਉੱਤੇ ਲਾ ਦੇਣੇ ਆ, ਚੁੱਪ ਕਰਕੇ ਇੰਨੇ ਕੁ ਦੀ ਲੈ ਜਾਓ।
ਇਹ ਬਾਈ ਜੀ ਮੋਡੀਫਾਈ ਕਰਾਉਣ ਤੇ ਥੋੜੀ ਜਿਹੀ ਗੱਡੀ ਚੰਗੀ ਤਰ੍ਹਾਂ ਦਿਖਾਓ। ਇਹ ਮੋਡੀਫਾਈ ਹੋਣ ਤੇ ਗੱਡੀ ਤੇ ਖਰਚਾ ਹੋਇਆ ਦਸ ਤੋਂ ਬਾਰਾਂ ਲੱਖ ਰੁਪਈਆ।
ਇਹਦੀ ਸਸਪੈਂਸ਼ਨ ਪੈ ਗਈ, ਆਹ ਲੱਗ ਗਿਆ।
ਆਇਰਨ ਸਸਪੈਂਸ਼ਨ ਪਈ ਹੋਈ ਹੈ, ਦਸ ਬਾਰਾਂ ਲੱਖ ਦਾ ਸਿਰਫ ਸਮਾਨ ਸਮਾਨ ਲੱਗਿਆ ਇਸ ਗੱਡੀ ਤੇ।
ਹੂੰ ਹੂੰ
ਤੇ ਉਵੇਂ ਜੇ ਆਪਾਂ ਪੰਦਰਾਂ, ਅੱਛਾ ਇੱਕ ਗੱਡੀ ਇਹ ਚੱਲੀ ਵੀ ਸਿਰਫ ਪੰਦਰਾਂ ਹਜ਼ਾਰ ਹੋਈ ਹੈ, ਸਿਰਫ ਪੰਦਰਾਂ ਹਜ਼ਾਰ ਕਿਲੋਮੀਟਰ ਤੇ ਪੰਦਰਾਂ ਹਜ਼ਾਰ ਚੱਲੀ ਹੈ, ਪੰਦਰਾਂ ਮਾਡਲ ਹੈ, ਠੀਕ ਹੈ।
ਅੱਛਾ। ਹੂੰ ਜੀ।
ਔਰ ਤੁਸੀਂ ਸ਼ੌਂਕ ਪੂਰਾ ਕਰਨਾ, ਬਾਰਾਂ ਲੱਖ ਦਾ ਸਮਾਨ ਲੱਗਿਆ। ਜੇ ਸਮਾਨ ਨਾ ਲੱਗਿਆ ਹੁੰਦਾ ਨਾ ਇਸ ਗੱਡੀ ਤੇ, ਤਾਂ ਇਸ ਗੱਡੀ ਦੀ ਵੈਲਿਊ ਪੰਦਰਾਂ ਮਾਡਲ ਦੀ ਚਾਹੀਦੀ ਸੀ ਕੁਝ ਪੰਜ ਤੋਂ ਛੇ ਲੱਖ ਰੁਪਈਆ, ਠੀਕ ਹੈ।
ਹੂੰ ਜੀ ਜੀ।
ਹੁਣ ਇਹ ਤੇ ਇੰਨੀ ਲੋਡਿੰਗ ਵੀ ਲੱਗੀ ਹੈ, ਤਾਂ ਵੀ ਇਹ ਗੱਡੀ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਛੇ ਲੱਖ ਰੁਪਏ ਦੀ।
ਚਲੋ ਭਾਈ ਜੇ ਕਿਸੇ ਦਾ ਜਵਾਕ।
ਵੀ ਇਹ ਗਿਫਟ ਹੈ ਇਹ, ਬਸ ਇਹ ਜਿੰਨਾ ਸਮਾਨ ਲੱਗਿਆ। ਇਹ ਗੱਡੀ ਜੇ ਪਲਟ ਵੀ ਜਾਊਗੀ ਨਾ ਜੀ, ਇਹਦੇ ਤੇ ਇੰਨੀ ਇਹਦੀ ਬਾਡੀ ਸਟਰੋਂਗ ਕੀਤੀ ਹੋਈ ਹੈ ਵੀ ਇਹ ਗੱਡੀ 'ਚ ਅੰਦਰ ਬੈਠੇ ਬੰਦੇ ਨੂੰ ਕੋਈ ਫਰਕ ਨਹੀਂ ਪਊਗਾ।
ਹੂੰ
ਪ੍ਰੋਪਰ ਆਫ ਰੋਡਿੰਗ ਲਈ ਤਿਆਰ ਕੀਤੀ ਹੋਈ ਹੈ।
ਯਾਰ ਤਕੜੇ ਲੋਕ ਆ ਇੱਧਰਲੇ ਯਾਰ, ਤਾਂ ਸਮਾਨ ਸਮੂਨ ਲਾ ਕੇ ਆਈ ਦੇ ਦੂ ਦਿੰਦੇ ਆ। ਆ ਬਈ ਚਿੱਟੀ ਥਾਰ।
ਇਹ ਤਾਂ ਬਾਈ ਸਿੱਧੂ ਮੂਸੇ ਵਾਲੇ ਦੇ ਬਾਈ ਦੇ ਫੈਨ ਲੈਣਗੇ ਗੱਡੀ ਇਹ। ਉਵੇਂ ਹੀ ਉਸ ਬਾਈ ਦੇ ਫੈਨ ਨੇ ਕਿਸੇ ਨੇ ਤਿਆਰ ਕਰਾਈ ਸੀ ਔਰ ਚਲਾਈ ਨਹੀਂ ਗੱਡੀ, ਐਵੇਂ ਰੱਖੀ ਹੋਈ ਹੈ ਸਾਂਭ ਕੇ।
ਹੂੰ ਤੇ ਆਹ ਬਈ ਚਿੱਟੀ ਥਾਰ।
ਇਹ ਬਾਈ ਜੀ ਤੇਈ ਮਾਡਲ ਮੈਨੂਅਲ ਗੱਡੀ ਹੈ, ਇਹ ਸੋਲਾਂ ਲੱਖ ਰੁਪਏ ਦੀ ਦੇ ਦਾਂਗੇ।
ਲਓ ਬਾਈ ਸੱਜਣੋ, ਤੇ ਆ ਜਾਓ ਵੀ ਬਾਈ, ਆ ਇਹਦੀ ਗੱਲ ਕਰਗੇ ਜੇ ਆਪਾਂ ਸੱਜਣਾ ਸੋਹਣਿਆ, ਇਹਦੀ ਗੱਲ ਕਰਗੇ
ਇਹ ਜੀ ਆਡੀ ਦੋ ਹਜ਼ਾਰ ਸੋਲਾਂ ਮਾਡਲ ਹੈ।
ਜੀ।
ਇਹ ਵੀ ਗੱਡੀ ਜਿਵੇਂ ਘੱਟ ਪੈਸਿਆਂ 'ਚ ਜੇ ਸ਼ੌਂਕ ਪੂਰਾ ਕਰਨਾ ਤੇ ਚੱਲੀ ਵੀ ਘੱਟ ਹੋਈ ਹੈ, ਸੱਤਰ ਹਜ਼ਾਰ ਚੱਲੀ ਹੈ।
ਹੂੰ
ਸਾਰੀਆਂ ਗੱਡੀਆਂ ਸਾਡੀਆਂ ਫਸਟ ਓਨਰ ਦੇਵਾਂਗੇ ਜੀ, ਕੰਪਨੀ ਰਿਕਾਰਡ ਨਾਲ ਮਿਲਣਗੇ ਸਾਰੀਆਂ ਕਾਰਾਂ ਦੇ।
ਹੂੰ ਹੂੰ
ਇਹ ਗੱਡੀ ਆਪਾਂ ਤੁਹਾਨੂੰ ਗਿਆਰਾਂ ਲੱਖ ਰੁਪਏ ਦੀ ਦੇ ਦਾਂਗੇ ਜੀ।
ਤੇ ਆ ਬਾਈ ਵੋਲਵੋ, ਓਏ ਹੋਏ ਹੋਏ ਹੋਏ, ਇਹਦਾ ਖੜਾਵਾ ਬਾਹਲਾ ਚੰਦਰ।
ਹਾਂਜੀ ਹਾਂਜੀ, ਇਹਦਾ ਸੇਫੈਸਟ ਕਾਰ ਮੰਨੀ ਜਾਂਦੀ ਹੈ।
ਇਹ ਡੋਡਾਂ ਵਾਲੇ ਦੇ ਮਹਾਰਾਣੇ ਘੋੜੇ ਵਾਂਗੂ ਖੜਦੀ ਹੈ ਪ੍ਰੀਤ ਇਹ।
ਹਾਂਜੀ,
ਹਾਂ ਹੂੰ
ਤਾਂ ਬਹੁਤ ਵਧੀਆ, ਅੰਦਰ ਬੈਠ ਕੇ ਪਤਾ ਲੱਗਦਾ ਵੀ ਕਿਸੇ ਚੀਜ਼ 'ਚ ਬੈਠਾ ਬੰਦਾ।
ਹੂੰ ਹੂੰ
ਇਹ ਸੋਲਾਂ ਮਾਡਲ ਹੈ, ਲੱਖ ਕਿਲੋਮੀਟਰ ਚੱਲੀ ਹੋਈ ਹੈ, ਫਸਟ ਓਨਰ ਹੈ, ਪੰਜਾਬ ਦਾ ਨੰਬਰ ਹੈ।
ਹੂੰ ਹੂੰ
ਤੇ ਇਹ ਗੱਡੀ ਹੈਗੀ ਹੈ ਬਾਈ ਜੀ ਤਕਰੀਬਨ ਸਾਢੇ ਇੱਕੀ ਲੱਖ ਦੀ ਰੇਂਜ 'ਚ।
ਚੱਕੋ, ਸਾਢੇ ਇੱਕੀ ਲੱਖ ਰੁਪਏ ਦੇ ਵਿੱਚ ਬੰਦੇ ਵੀ ਸੱਤ ਬਹਿੰਦੇ ਇਹਦੇ ਵਿੱਚ।
ਬਿਲਕੁਲ ਬਿਲਕੁਲ ਜੀ, ਔਰ ਬਹੁਤ ਸੇਫ ਹੈ, ਵੈਂਟੀਲੇਟਡ ਸੀਟਾਂ, ਟੌਪ ਮਾਡਲ ਹੈ, ਇਨਸਕ੍ਰਿਪਸ਼ਨ।
ਇੱਧਰ ਨੂੰ ਹੋ ਜਾਏਗੇ ਕਿ ਕਿਸੇ ਦੀਆਂ ਆਗੀਆਂ।
ਆਪਣੀਆਂ ਹੀ ਹੈ ਜੀ, ਇਹ ਵੀ ਦਿਖਾ ਦਿਓ ਵਿੱਚੇ। ਕਈ ਵਾਰੀ ਘੱਟ ਥੋੜੇ ਪੈਸਿਆਂ ਵਾਲੇ, ਇਹ ਤਿੰਨ ਲੱਖ ਦੇ ਬਜਟ 'ਚ ਕਿਸੇ ਨੇ ਇੱਕੋ ਪੰਜਾਹ ਹਜ਼ਾਰ ਚੱਲੀ ਕਾਰ ਹੈ, ਤਿੰਨ ਲੱਖ ਦੇ ਬਜਟ 'ਚ ਗੱਡੀ ਹੈਗੀ ਹੈ ਫੋਰਡ ਇਕੋ ਸਪੋਰਟ।
ਹੂੰ ਤੇ ਆ ਕਿਸੇ ਆ ਆ ਆ ਸਾਡਾ ਹਰਭੇਜ ਸਿੱਧੂ ਵਾਲੀ ਆ ਗਈ,
ਇਹ ਵੀ ਫਸਟ ਓਨਰ। ਇਹ ਬਾਈ ਜੀ ਉਹ ਪਿਛਲੀ ਵੀਡੀਓ 'ਚ ਇੰਨੀ, ਪਿਛਲੀ ਵੀਡੀਓ ਤੋਂ ਹਜੇ ਤੱਕ ਫੋਨ ਆ ਰਹੇ ਨੇ ਉਸ ਗੱਡੀ ਦੇ, ਉਹ ਚਿੱਟੇ ਰੰਗ ਦੀ ਸੀ ਹਨਾ, ਇਹ ਵੀ ਟੌਪ ਮਾਡਲ, ਫਿਰ ਉਸੇ ਕਰਕੇ ਹੀ ਇਹ ਲੈ ਕੇ ਆਏ ਆ ਹੁਣ।
ਇਹ ਕਿੰਨੇ ਦੀ ਹੈ?
ਇਹ ਵੀ ਪੰਜਾਹ ਹਜ਼ਾਰ ਚੱਲੀ, ਸੇਮ ਉਹੀ ਸਨਰੂਫ ਵਾਲੀ, ਪੰਜਾਹ ਹਜ਼ਾਰ ਚੱਲੀ, ਉਹੀ ਕੰਡੀਸ਼ਨ, ਉਹ ਤੋਂ ਬਿਹਤਰ ਕੰਡੀਸ਼ਨ 'ਚ ਹੈ ਸਗੋਂ ਕਾਰ। ਉਹ ਸੈਕਿੰਡ ਓਨਰ ਵੇਚੀ ਆਪਾਂ ਪਹਿਲਾਂ, ਇਹ ਫਸਟ ਓਨਰ ਕਾਰ ਹੈ। ਇਹ ਬਾਈ ਜੀ ਸਵਾ ਛੇ ਲੱਖ ਰੁਪਏ ਦੀ,
ਹੂੰ ਯਾਰ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਪਹਿਲੀ ਵੀਡੀਓ ਮੌਕੇ ਵੀ, ਹੁਣ ਵੀ ਕਹਿਣਾ ਬਈ ਸਕਾਰਪੀਓ ਨੂੰ ਸਿਰਫ ਇਹਦੀ ਸ਼ੇਪ ਦਾ ਫਰਕ ਆ, ਹੋਰ ਇਹਦਾ ਕੱਖ ਫਰਕ ਨਹੀਂਗਾ।
ਕੋ ਕੱਖ ਫਰਕ ਨਹੀਂ, ਸੇਮ ਸ਼ੇਪ ਬਈ, ਫੀਚਰ ਜ਼ਿਆਦਾ ਨੇ।
ਸਗੋਂ ਫੀਚਰ ਜ਼ਿਆਦਾ ਏ, ਇਹ ਅਗਲੇ ਟਾਇਰਾਂ ਤੇ ਚੱਲਦੀ ਹੈ, ਸਕਾਰਪੀਓ ਮਗਰਲੇ ਚੱਲਦੀ ਹੈ, ਰਾਈਡ ਕੰਟਰੋਲ ਇਹਦਾ ਜ਼ਿਆਦਾ।
ਬਿਲਕੁਲ, ਹਾਂਜੀ ਹਾਂਜੀ ਜੀ।
ਜੇ ਤੁਸੀਂ ਸਕਾਰਪੀਓ ਤੇ ਪੈਸੇ ਲਾਉਣੇ ਆ ਤਾਂ ਸੱਤ ਬੰਦਿਆਂ ਵਾਸਤੇ ਆ ਅੱਧੇ ਪੈਸਿਆਂ ਦੇ ਵਿੱਚ ਤੁਹਾਨੂੰ ਗੱਡੀ ਆਉਂਦੀ ਹੈ।
ਤੁਸੀਂ ਦੋ ਢਾਈ ਸੌ ਕਿਲੋਮੀਟਰ ਸਕਾਰਪੀਓ ਚਲਾ ਕੇ ਦੇਖ ਲਓ, ਦੋ ਢਾਈ ਸੌ ਇਹਦੇ ਸਫ਼ਰ ਕੱਢ ਲਓ, ਆਪੇ ਹੀ ਫਰਕ ਪਤਾ ਲੱਗ ਜੂਗਾ।
ਹਾਂ, ਮਤਲਬ ਤੁਹਾਨੂੰ ਆਪ ਹੀ ਪਤਾ ਲੱਗੂਗਾ, ਦੋ ਗੱਡੀਆਂ ਆਉਂਦੀਆਂ ਉਹਨੇ ਪੈਸਿਆਂ ਦੇ ਵਿੱਚ।
ਹਾਂਜੀ, ਔਰ ਇਹ ਸਨਰੂਫ ਵਾਲਾ ਮਾਡਲ ਹੈ ਨਾਲੇ, ਬਿਲਕੁਲ ਟੌਪ ਐਂਡ ਵੇਰੀਐਂਟ।
ਹਾਂ ਆਹਾ ਜੀ,
ਇਹ ਬਾਈ ਜੀ ਵਿਕੀ ਹੋਈ ਕਾਰ ਹੈ ਜੀ। ਉਹ ਅੱਗੇ, ਹਾਂ, ਉਹ ਦੋ ਕਾਰਾਂ ਹੋਰ ਹੈਗੀਆਂ, ਆਪਾਂ ਦਿਖਾ ਦਿੰਨੇ ਆ।
ਉਦੋਂ ਮਗਰ ਵੀ ਚੱਲ ਗਏ। ਆ ਆ ਪੈਟਰੋਲ ਖੜੀ ਸਵਿਫਟ।
ਇਹ ਵਿਕੀਆਂ ਹੋਈਆਂ ਜੀ।
ਅੱਛਾ ਜੀ, ਤੇ ਚਲੋ।
ਇਹ ਬਾਈ ਜੀ ਬਸ ਗਿਫਟ ਹੈ ਜੀ। ਪੰਦਰਾਂ ਮਾਡਲ ਜਿਹੜੀ ਕਾਰ ਹੁੰਦੀ ਹੈ ਨਾ ਜੀ, ਘੱਟ ਚੱਲੀ ਲੱਭਣੀ ਬਹੁਤ ਔਖੀ ਹੈ, ਤਾਂ ਇਹ ਪੰਜਾਹ ਹਜ਼ਾਰ ਚੱਲੀ ਕਾਰ ਆਪਾਂ ਲੈ ਕੇ ਆਏ ਆ।
ਹੂੰ ਹੂੰ ਸਾਫ।
ਹੈ ਦਸ ਸਾਲ ਪੁਰਾਣੀ, ਪਰ ਚੱਲੀ ਸਿਰਫ ਤੇ ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਹੈ ਜੀ, ਔਰ ਫਸਟ ਓਨਰ ਕਾਰ ਹੈ, ਸਾਢੇ ਉੱਨੀ ਲੱਖ ਰੁਪਏ ਦਾ ਰੇਟ ਹੈ ਜੀ।
ਹੂੰ ਅੰਦਰ ਜੇ ਇਹਦੇ ਤੁਸੀਂ ਦੇਖੋਗੇ ਨਾ ਤੇ ਅੰਦਰ ਐਂ ਲੱਗਦਾ ਜਿਵੇਂ ਬੰਦਾ ਇਹਦੇ ਅੰਦਰ ਵੜਿਆ ਹੀ ਨਹੀਂ ਕੋਈ, ਐਵੇਂ ਮਹਿਸੂਸ ਹੁੰਦਾ ਇਹਦੇ ਅੰਦਰ ਦੇਖ ਕੇ।
ਬਿਲਕੁਲ ਜੀ, ਇਹ ਘਰੇ ਕਈ ਗੱਡੀਆਂ ਘਰਾਂ 'ਚ ਖੜੀਆਂ ਰਹਿੰਦੀਆਂ ਜੀ, ਦੋ ਚਾਰ ਕਾਰਾਂ ਹੁੰਦੀਆਂ ਨਾਲ, ਸ਼ੌਂਕ ਨੂੰ ਕੋਠੀ 'ਚ ਖੜੀ ਕੀਤੀ, ਉੱਦਾਂ ਦੀਆਂ ਕਾਰਾਂ ਜੀ ਇਹ।
ਹੂੰ ਆਹਾ ਸੋਹਣਿਆ
ਇਹ ਬਾਈ ਜੀ ਫਸਟ ਓਨਰ ਕਾਰ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਗਲਾਸ ਟੌਪ ਵਾਲੀ ਹੈ, ਬਿਲਕੁਲ ਟੌਪ ਐਂਡ ਵੇਰੀਐਂਟ।
ਜੀ।
ਤੇ ਇਹ ਗੱਡੀ ਹੈਗੀ ਆਪਣੇ ਕੋਲ ਸਾਢੇ ਤੇਰਾਂ ਲੱਖ ਰੁਪਏ ਦੀ। ਬਾਕੀ ਮੌਕੇ ਤੇ ਆਪਾਂ ਜੋ ਵੀ ਮਾਨਤਾ ਨੂੰ, ਕਿਸੇ ਵੀ ਕੋਈ ਵੀ ਗੱਡੀ ਜੇ ਤੁਹਾਨੂੰ ਪਸੰਦ ਆ ਰਹੀ ਹੈ, ਰੇਟ ਥੋੜਾ ਬਹੁਤ ਤੁਹਾਨੂੰ ਲੱਗ ਰਿਹਾ ਬਈ ਫਰਕ ਹੈ, ਤਾਂ ਉਹ ਆਪਾਂ ਬੈਠ ਕੇ ਫਰਕ ਆਪਾਂ ਕੱਢ ਸਕਦੇ ਹਾਂ।
ਗੌਰ ਸਾਗਰ ਇੱਕ ਇਹੋ ਜਿਹਾ ਬੰਦਾ ਹੈ ਸੱਜਣੋ ਵੀ ਜਿਹੜੇ ਬੰਦੇ ਕੋਲੇ ਬੰਦਾ ਆ ਗਿਆ ਇੱਕ ਤਾਂ ਇਧਰੋਂ ਡਰਾਈਵਰ ਲੈ ਕੇ ਆਵੇ, ਗੱਡੀ ਤੇ ਝਾੜ ਕੇ ਤੋਰੂ, ਤੇ ਨੰਬਰ ਦੋ ਤੇ ਹੱਸਦਾ ਭੇਜੂ, ਨਿਰਾਸ਼ ਨਾ ਇਹ ਹੋਵੇ, ਨਾ ਬੰਦੇ ਨੂੰ ਨਿਰਾਸ਼ ਕਰੇ। ਠੀਕ ਹੈ ਕਿ ਨਹੀਂ?
ਬਿਲਕੁਲ ਬਾਈ ਜੀ, ਕਾਰਾਂ ਦੀ ਕੰਡੀਸ਼ਨ ਦੀ ਪੂਰੀ ਜ਼ਿੰਮੇਵਾਰੀ ਹੈ।
ਹੂੰ
ਕਾਰਾਂ ਦੀ ਇੰਜਨ, ਗੇਅਰ, ਸਾਰੀ ਗੱਡੀ, ਮਤਲਬ ਚੰਗੀ ਕਾਰ ਹੁੰਦੀ ਹੈ ਤਾਂ ਹੀ ਅਸੀਂ ਵੇਚਦੇ ਹਾਂ ਬਾਈ ਜੀ, ਉੱਦਾਂ ਅਸੀਂ ਵੀ।
ਤੇ ਜੇ ਕਿਸੇ ਵੀ ਸੱਜਣ ਨੇ ਸੰਪਰਕ ਕਰਨਾ, ਸਾਰੀਆਂ ਗੱਡੀਆਂ ਤੇ ਲੋਨ ਦੀ ਸੁਵਿਧਾ ਇਹ ਇਹ ਉਪਲਬਧ ਹੈ, ਈਜੀ ਲੋਨ ਹੋਊਗਾ ਸੱਜਣੋ। ਨੰਬਰ ਕਰ ਲਓ ਨੋਟ, ਮੋਹਾਲੀ ਦੇ ਵਿੱਚ ਆ ਜਿਓ, ਗੱਡੀ ਜਿਹੜੀ ਪਸੰਦ ਆ ਸਕਰੀਨਸ਼ਾਟ ਭੇਜ ਦਿਓ। ਇੱਕ ਗੱਲ ਹੋਰ ਹੈ, ਇਹ ਗੱਡੀਆਂ ਓਨੀਆਂ ਹੀ ਦਿਖਾ ਸਕਿਆ ਜਿੰਨੀਆਂ ਕੈਮਰੇ 'ਚ ਆ ਗਈਆਂ ਗੱਡੀਆਂ, ਇਸ ਤੋਂ ਬਹੁਤ ਜ਼ਿਆਦਾ ਗੱਡੀਆਂ ਇਹਨਾਂ ਦੇ ਕੋਲੇ ਖੜੀਆਂ। ਜੇ ਤੁਹਾਡੀ ਚੁਆਇਸ ਦੇ ਮੁਤਾਬਕ ਤੁਹਾਨੂੰ ਗੱਡੀ ਚਾਹੀਦੀ ਹੈ, ਤੁਸੀਂ ਇਹਨਾਂ ਨੂੰ ਕਹਿ ਦਿਓ ਸਾਨੂੰ ਆਹ ਚਾਹੀਦੀ ਹੈ, ਤੁਹਾਨੂੰ ਉਹ ਗੱਡੀ ਇਹਨਾਂ ਕੋਲੋਂ ਉਪਲਬਧ ਮਿਲੂਗੀ। ਨੰਬਰ ਨੋਟ ਕਰ
ਬਿਲਕੁਲ ਬਿਲਕੁਲ, ਜੇ ਕੋਈ ਗੱਡੀ ਤੁਹਾਨੂੰ ਚਾਹੀਦੀ ਵੀ ਹੈ, ਅਸੀਂ ਅਰੇਂਜ ਵੀ ਕਰਕੇ ਦੇ ਦਾਂਗੇ, ਕੋਈ ਗੱਲ ਨਹੀਂ।
ਚੱਕੋ ਬਈ।